ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਅਨੰਦਪੁਰ ਸਾਹਿਬ ਨਗਰ ਨੂੰ ਵਸਾ ਰਹੇ ਸਨ, ਤਾਂ ਇੱਕ ਦਿਨ ਦੀ ਗੱਲ ਹੈ ਕਿ ਗੁਰੂ ਜੀ ਰਾਤ ਨੂੰ ਭੋਜਨ ਛਕਣ ਤੋਂ ਬਾਅਦ ਸੌਣ ਵਾਸਤੇ ਇੱਕ ਪਲੰਘ ਉੱਤੇ ਲੇਟ ਗਏ ਤੇ ਉਸ ਵੇਲੇ ਇੱਕ ਬਹੁਤ ਹੀ ਵੱਡਾ ਕਾਲੇ ਰੰਗ ਦਾ ਦਾਨਵ ਉੱਥੇ ਆ ਗਿਆ। ਉਸ ਦੇ ਆਉਣ ਨਾਲ ਬਹੁਤ ਹੀ ਦੁਰਗੰਧ ਭਰੀ ਹਵਾ ਵਗਣ ਲੱਗੀ। ਜਦੋਂ ਉਸ ਦਾਨਵ ਦੀ ਦੁਰਗੰਧ ਗੁਰੂ ਜੀ ਨੂੰ ਆਈ ਤਾਂ ਗੁਰੂ ਜੀ ਨੇ ਤੁਰੰਤ ਹੀ ਮੁਖ ਉੱਤੇ ਕੱਪੜਾ ਲੈ ਲਿਆ ਤੇ ਨਾਲ ਹੀ ਗੁਰੂ ਜੀ ਦੀ ਜਾਗ ਖੁੱਲ੍ਹ ਗਈ ਅਤੇ ਜਿਹੜੇ ਪਾਸੇ ਵੱਡਾ ਦਰਵਾਜ਼ਾ ਸੀ, ਗੁਰੂ ਜੀ ਨੇ ਉਸ ਪਾਸੇ ਵੇਖਿਆ ਤਾਂ ਇੱਕ ਬਹੁਤ ਹੀ ਖਤਰਨਾਕ ਦਾਨਵ ਖੜ੍ਹਾ ਸੀ। ਉਹ ਆਪਣੀ ਮਹਾ ਭਿਆਨਕ ਸ਼ਕਲ ਵਿਖਾ ਰਿਹਾ ਸੀ, ਜਿਸ ਦੇ ਸਿਰ ਉੱਤੇ ਬਹੁਤ ਵੱਡੇ ਵੱਡੇ ਦੋ ਸਿੰਗ ਸਨ ਤੇ ਲਾਲ ਰੰਗ ਦੇ ਵਾਲ ਸਨ ਤੇ ਉਹ ਆਪਣੀ ਵੱਡੀ ਸਾਰੀ ਜੀਭ ਨਾਲ ਆਪਣੇ ਬੁੱਲ੍ਹਾਂ ਨੂੰ ਚੱਟ ਰਿਹਾ ਸੀ। ਉਸ ਦੀਆਂ ਬਹੁਤ ਡਰਾਉਣੀਆਂ ਲਹੂ ਭਰੀਆਂ ਅੱਖਾਂ ਸਨ ਤੇ ਉਸਨੇ ਹੱਥਾਂ ਵਿੱਚ ਤੇ ਆਪਣੇ ਗਲੇ ਵਿੱਚ ਵੱਡੀਆਂ ਵੱਡੀਆਂ ਹੱਡੀਆਂ ਪਾਈਆਂ ਸਨ। ਉਸਦੇ ਸਾਰੇ ਸਰੀਰ ਦਾ ਰੰਗ ਬਹੁਤ ਹੀ ਕਾਲਾ ਸੀ ਅਤੇ ਢਿੱਡ ਫੁੱਲਿਆ ਹੋਇਆ ਸੀ। ਉਹ ਦਾਨਵ ਆਪਣੀ ਭਿਆਨਕ ਸ਼ਕਲ ਨਾਲ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਡਰਾਉਣ ਲੱਗਾ ਤੇ ਉਹ ਗੁਰੂ ਜੀ ਨੂੰ ਕਹਿਣ ਲੱਗਾ ਕਿ ਹੁਣ ਮੈਂ ਤੁਹਾਨੂੰ ਖਾ ਜਾਵਾਂਗਾ। ਤੁਸੀਂ ਸਾਡੀ ਰਹਿਣ ਵਾਲੀ ਜਗ੍ਹਾ ਉੱਤੇ ਆਪਣਾ ਨਗਰ ਵਸਾ ਰਹੇ ਹੋ ਤੇ ਤੁਸੀਂ ਹਿਰਦੇ ਵਿੱਚ ਮੇਰਾ ਜਰਾ ਜਿਹਾ ਡਰ ਨਹੀਂ ਰੱਖਿਆ। ਇਸ ਤਰ੍ਹਾਂ ਦਾਨਵ ਨੂੰ ਬੋਲਦਿਆਂ ਸੁਣ ਕੇ ਗੁਰੂ ਜੀ ਉੱਠ ਕੇ ਬੈਠ ਗਏ ਤੇ ਇੱਕ ਤੀਰ ਕਮਾਨ ਫੜ ਕੇ ਆਪਣੇ ਨੇੜੇ ਕਰ ਲਿਆ। ਜਦੋਂ ਗੁਰੂ ਜੀ ਨੇ ਬਹੁਤ ਹੀ ਤਿੱਖਾ ਤੀਰ ਕਮਾਨ ਉੱਤੇ ਜੋੜ ਕੇ ਆਪਣੀਆਂ ਬਾਹਾਂ ਦਾ ਜ਼ੋਰ ਲਗਾ ਕੇ ਖਿੱਚਿਆ ਤੇ ਉਹ ਦਾਨਵ ਸਮਝ ਗਿਆ ਕਿ ਇਹਨਾਂ ਦੇ ਵਿੱਚ ਕੋਈ ਵੱਡੀ ਸ਼ਕਤੀ ਦਾ ਤੇਜ ਪ੍ਰਤਾਪ ਹੈ ਅਤੇ ਇਹ ਮੈਨੂੰ ਵੇਖ ਕੇ ਡਰੇ ਨਹੀਂ, ਬਲਕਿ ਬੜੇ ਧੀਰਜ ਦੇ ਨਾਲ ਇੱਥੇ ਬੈਠੇ ਹੋਏ ਨੇ। ਕਿਤੇ ਐਵੇਂ ਨਾ ਹੋਵੇ ਕਿ ਉਹ ਤੀਰ ਕਮਾਨ ਚੋਂ ਛੱਡ ਦੇਣ ਤੇ ਮੇਰਾ ਹਿਰਦੇ ਹੀ ਚੀਰ ਦੇਣ। ਅਤੇ ਉਹ ਦਾਨਵ ਡਰਦਾ ਹੋਇਆ ਉਸ ਵੇਲੇ ਵਿਆਕੁਲ ਹੋ ਗਿਆ। ਤਦ ਗੁਰੂ ਜੀ ਬੋਲੇ ਕਿ ਇੱਥੇ ਹੀ ਖੜ੍ਹਾ ਰਹਿ, ਹੁਣ ਤੈਨੂੰ ਜਾਣ ਨਹੀਂ ਦੇਵਾਂਗੇ, ਇੱਕ ਤੀਰ ਨਾਲ ਹੀ ਤੇਰਾ ਨਾਸ਼ ਕਰ ਦੇਵਾਂਗੇ ਅਤੇ ਤੂੰ ਹੋਰ ਲੋਕਾਂ ਨੂੰ ਡਰਾਉਣਾ ਗਿੱਝਿਆ ਹੈ ਤੇ ਤੂੰ ਫਿਰ ਕਦੇ ਵੀ ਇੱਧਰ ਫੇਰਾ ਨਹੀਂ ਪਾਵੇਂਗਾ ਤੇ ਨਾ ਤੂੰ ਇੱਧਰ ਆਵੇਂਗਾ ਤੇ ਤੈਨੂੰ ਪਰਿਵਾਰ ਸਮੇਤ ਮਾਰ ਦਿੱਤਾ ਜਾਵੇਗਾ।
ਨਹੀਂ ਤਾਂ ਸਾਨੂੰ ਆਪਣੀ ਵਿਸਤਾਰ ਪੂਰਵਕ ਹੱਡ ਬੀਤੀ ਸੁਣਾ, ਆਪਣਾ ਨਾਮ ਤੇ ਸਥਾਨ ਪ੍ਰਗਟ ਕਰ। ਤੇ ਉਹ ਦਾਨਵ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਹੁਤ ਵੱਡੇ ਤੇਜ ਪ੍ਰਤਾਪ ਨੂੰ ਵੇਖ ਕੇ ਡਰ ਗਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਹੋ ਕੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਕਿ ਗੁਰੂ ਜੀ, ਮੇਰਾ ਨਾਮ ਮਾਖੋ ਦਾਨਵ ਹੈ। ਮੈਂ ਇਸ ਪਿੱਪਲ ਉੱਤੇ 700 ਸਾਲਾਂ ਤੋਂ ਰਹਿ ਰਿਹਾ ਹਾਂ ਅਤੇ ਮੇਰਾ ਕਾਫੀ ਸਮੇਂ ਤੋਂ ਇੱਥੇ ਵਾਸਾ ਹੈ ਤੇ ਪਰਿਵਾਰ ਸਮੇਤ ਅਸੀਂ ਇੱਥੇ ਸੁਖੀ ਰਹਿ ਰਹੇ ਹਾਂ, ਪਰ ਆਪ ਜੀ ਨੇ ਸਾਡਾ ਘਰ ਖੋਹ ਕੇ ਆਪਣਾ ਵਾਸਾ ਕਰ ਲਿਆ ਹੈ। ਹੁਣ ਤੁਸੀਂ ਇੱਥੇ ਵੱਡਾ ਨਗਰ ਵਸਾਉਣਾ ਚਾਹੁੰਦੇ ਹੋ ਤੇ ਤੁਹਾਡੇ ਸਿੱਖ ਇੱਥੇ ਉੱਚੀ ਆਵਾਜ਼ ਵਿੱਚ ਬੋਲ ਕੇ ਕੀਰਤਨ ਕਰਦੇ ਨੇ। ਇਸ ਕਰਕੇ ਅਸੀਂ ਆਪ ਜੀ ਦੇ ਨੇੜੇ ਨਹੀਂ ਰਹਿ ਸਕਦੇ। ਜਿੱਥੇ ਤੱਕ ਤੁਹਾਡੇ ਸਿੱਖ ਸ਼ਬਦ ਤੇ ਸਿਮਰਨ ਦਾ ਜਾਪ ਕਰਦੇ ਹਨ, ਉਸ ਦਿਸ਼ਾ ਵਿੱਚ ਅਸੀਂ ਡਰਦੇ ਮਾਰੇ ਵੜਦੇ ਨਹੀਂ। ਇਸ ਕਰਕੇ ਅਸੀਂ ਭੁੱਖੇ ਮਰ ਰਹੇ ਹਾਂ ਤੇ ਤੁਸੀਂ ਕਿਸੇ ਹੋਰ ਥਾਂ ਤੇ ਜਾ ਕੇ ਆਪਣਾ ਨਗਰ ਵਸਾ ਲਵੋ। ਇੱਥੇ ਸਾਡਾ ਵਾਸਾ ਹੈ। ਇਹ ਸਾਰੀ ਜੋ ਕਹਿਲੋਰ ਪਹਾੜ ਦੀ ਘਾਟੀ ਹੈ, ਅਸੀਂ ਸਭ ਥਾਵਾਂ ਤੇ ਘੁੰਮ ਫਿਰ ਕੇ ਅਸੀਂ ਆਪਣਾ ਭੋਜਨ ਪ੍ਰਾਪਤ ਕਰਦੇ ਹਾਂ। ਹੁਣ ਬਹੁਤ ਚਿੰਤਾ ਹੋ ਗਈ ਹੈ। ਜਦੋਂ ਦੇ ਆਪ ਇੱਥੇ ਆ ਗਏ ਹੋ, ਅਸੀਂ ਭੁੱਖੇ ਰਹਿਣ ਕਰਕੇ ਦੁਖੀ ਹੋ ਗਏ ਹਾਂ। ਇਸ ਕਰਕੇ ਮੈਂ ਆਪ ਜੀ ਦੇ ਪਾਸ ਆਇਆ ਹਾਂ ਤੇ ਤੁਸੀਂ ਧੀਰਜ ਕਰਕੇ ਬੈਠੇ ਰਹੇ, ਪਰ ਮੈਨੂੰ ਵੇਖ ਕੇ ਡਰੇ ਨਹੀਂ। ਤੇ ਆਪ ਜੀ ਨੂੰ ਤੀਰ ਮਾਰਦੇ ਹੋਏ ਵੇਖ ਕੇ ਮੈਂ ਆਪਣੇ ਮਨ ਵਿੱਚ ਸੋਚਿਆ ਕਿ ਗੁਰੂ ਜੀ ਸਰਬ ਸ਼ਕਤੀਮਾਨ ਸਨ। ਇਸ ਤਰ੍ਹਾਂ ਕਹਿ ਕੇ ਉਹ ਦਾਨਵ ਚੁੱਪ ਹੋ ਗਿਆ। ਤਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਦਾਨਵ ਨੂੰ ਸਖਤ ਸ਼ਬਦਾਂ ਵਿੱਚ ਕਿਹਾ ਕਿ ਹੁਣੇ ਹੀ ਇੱਥੋਂ ਚਲਾ ਜਾ, ਇੱਥੇ ਨਾ ਰਹਿ, ਕਿਸੇ ਹੋਰ ਥਾਂ ਤੇ ਜਾ ਕੇ ਰਹਿਣ ਦੀ ਤਿਆਰੀ ਕਰ। ਇਸ ਥਾਂ ਤੇ ਹਮੇਸ਼ਾ ਲਈ ਗੁਰੂ ਜੀ ਦੀ ਕੁੱਲ ਵਸੇਗੀ ਤੇ ਇੱਥੇ ਬਹੁਤ ਭਿਆਨਕ ਜੰਗਾਂ ਹੋਣੀਆਂ ਨੇ ਤੇ ਫੌਜਾਂ ਆਪਸ ਵਿੱਚ ਲੜਨਗੀਆਂ। ਇਸ ਸਮੇਂ ਤੇਰਾ ਇੱਥੋਂ ਜਾਣਾ ਹੀ ਬਣਦਾ ਹੈ, ਨਹੀਂ ਤਾਂ ਬਹੁਤ ਵੱਡਾ ਸੰਕਟ ਪ੍ਰਾਪਤ ਕਰੇਂਗਾ ਅਤੇ ਮੇਰਾ ਕਹਿਣਾ ਮੰਨ ਕੇ ਹੁਣੇ ਹੀ ਇੱਥੋਂ ਚਲਾ ਜਾ। ਹੋਰ ਬਹੁਤ ਇਲਾਕੇ ਨੇ, ਦੂਜੀ ਜਗ੍ਹਾ ਤੇ ਜਾ ਕੇ ਆਪਣਾ ਨਿਵਾਸ ਕਰੋ। ਉਸ ਵੇਲੇ ਮਾਖੋ ਦਾਨਵ ਨੇ ਹੱਥ ਜੋੜ ਕੇ ਬੇਨਤੀ ਕੀਤੀ ਅਤੇ ਕਿਹਾ ਕਿ ਗੁਰੂ ਜੀ, ਕੁਝ ਤਾਂ ਰਹਿਮ ਕਰੋ ਅਤੇ ਮੇਰੇ ਮਨ ਵਿੱਚ ਇਹ ਇੱਛਾ ਹੈ ਕਿ ਮੈਂ ਵੀ ਜਗਤ ਵਿੱਚ ਜਾਣਿਆ ਜਾਵਾਂ ਤੇ ਮੇਰੇ ਮਰਨ ਤੋਂ ਬਾਅਦ ਲੋਕ ਮੇਰਾ ਨਾਮ ਲੈਂਦੇ ਰਹਿਣ। ਉਸ ਦਾਨਵ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਰਪਾ ਕਰਦਿਆਂ ਕਿਹਾ ਕਿ ਰਾਜੇ ਸਮੇਤ ਜਿੰਨੇ ਵੀ ਇੱਥੇ ਪਹਾੜੀ ਲੋਕ ਹਨ ਅਤੇ ਜਿਹੜੇ ਹਿੰਦੂ ਇਸ ਇਲਾਕੇ ਵਿੱਚ ਵਸਦੇ ਹਨ, ਜੋ ਸਾਡੇ ਸਿੱਖ ਸੇਵਕ ਨਹੀਂ ਸਨ, ਉਹ ਇਸ ਥਾਂ ਨੂੰ ਤੇਰੇ ਨਾਂ ਤੋਂ ਹੀ ਜਾਣਨਗੇ। ਮਾਖੋਵਾਲ ਅਨੰਦਪੁਰ ਜਾਣਿਆ ਜਾਵੇਗਾ। ਜਗਤ ਵਿੱਚ ਤੇਰਾ ਨਾਮ ਪ੍ਰਸਿੱਧ ਹੋਵੇਗਾ ਤੇ ਇੱਥੇ ਇੱਕ ਸੁੰਦਰ ਨਗਰ ਵਸੇਗਾ। ਜਿਵੇਂ ਗੁਰੂ ਜੀ ਨੇ ਕਿਹਾ ਸੀ, ਉਹਨਾਂ ਬਚਨਾਂ ਨੂੰ ਸੁਣ ਕੇ ਮਾਖੋ ਦਾਨਵ ਬਹੁਤ ਪ੍ਰਸੰਨ ਹੋਇਆ।
ਅਤੇ ਗੁਰੂ ਜੀ ਨੂੰ ਪੁੱਛਣ ਲੱਗਾ ਕਿ ਗੁਰੂ ਜੀ, ਉਹ ਕਿਹੜਾ ਇਲਾਕਾ ਹੈ ਜਿੱਥੇ ਮੈਂ ਆਪਣਾ ਘਰ ਬਣਾ ਕੇ ਰਹਿ ਸਕਾਂ? ਆਪ ਜੀ ਮੈਨੂੰ ਉਸ ਜਗ੍ਹਾ ਬਾਰੇ ਦੱਸੋ ਤੇ ਮੈਂ ਆਪ ਜੀ ਦੇ ਚਰਨਾਂ ਉੱਤੇ ਨਮਸਕਾਰ ਕਰਕੇ ਉੱਥੇ ਚਲਾ ਜਾਵਾਂਗਾ। ਤਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਖੋ ਦਾਨਵ ਨੂੰ ਕਿਹਾ, ਜੇਕਰ ਤੂੰ ਲੰਮੇ ਸਮੇਂ ਤੱਕ ਵਸਾਉਣਾ ਚਾਹੁੰਦਾ ਹੈ ਪਰਿਵਾਰ ਨੂੰ, ਤੇ ਮਨ ਵਿੱਚ ਬੇਫਿਕਰ ਹੋ ਕੇ ਆਪਣੇ ਪਰਿਵਾਰ ਸਮੇਤ ਜਿੱਥੇ ਤੁਰਕਾਂ ਦੇ 52 ਪਿੰਡਾਂ ਵਾਲੇ ਇਲਾਕੇ ਦਾ ਵੱਡਾ ਨਗਰ ਸਰਹਿੰਦ ਵਸਦਾ ਹੈ, ਉੱਥੇ ਜਾ ਕੇ ਆਪਣਾ ਨਿਵਾਸ ਕਰ ਲੈ ਤੇ ਉੱਥੇ ਬਹੁਤ ਸਾਰੇ ਪਿੰਡਾਂ ਵਿੱਚ ਘੁੰਮ ਫਿਰ ਕੇ ਆਪਣਾ ਗੁਜ਼ਾਰਾ ਕਰੋ। ਜਿਹੜੇ ਉੱਥੇ ਸੁੱਕੇ ਤੇ ਹਰੇ ਖੇਤ ਨੇ, ਉਹਨਾਂ ਖੇਤਾਂ ਵਿੱਚੋਂ ਖਾ ਪੀ ਲਿਆ ਕਰੋ ਅਤੇ ਉਹ ਤੁਹਾਡੇ ਖਾਣ ਪੀਣ ਲਈ ਬਹੁਤ ਚੰਗਾ ਇਲਾਕਾ ਹੈ। ਤੁਸੀਂ ਉੱਥੇ ਚੰਗੀ ਤਰ੍ਹਾਂ ਗੁਜ਼ਾਰਾ ਕਰੋਗੇ। ਅਸੀਂ ਤੇਰੀ ਬੇਨਤੀ ਸੁਣ ਕੇ ਤੇਰੇ ਭਲੇ ਵਾਸਤੇ ਆਖ ਦਿੱਤਾ ਹੈ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਦਾਨਵ ਨੂੰ ਰਹਿਣ ਲਈ ਜਗ੍ਹਾ ਬਾਰੇ ਦੱਸਿਆ ਤੇ ਉਹ ਦਾਨਵ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਆਪਣੇ ਪਰਿਵਾਰ ਨੂੰ ਲੈ ਕੇ ਸਰਹਿੰਦ ਵਿੱਚ ਜਿੱਥੇ ਬਾਗ ਸਨ, ਉੱਥੇ ਚਲਾ ਗਿਆ। ਉਹ ਉੱਥੇ ਵੱਡੇ ਵੱਡੇ ਰੁੱਖਾਂ ਨਾਲ ਪ੍ਰੇਮ ਕਰਨ ਲੱਗ ਪਿਆ ਤੇ ਉਹ ਉੱਥੋਂ ਲੋਕਾਂ ਦੇ ਘਰਾਂ ਚੋਂ ਤੇ ਖੇਤਾਂ ਵਿੱਚੋਂ ਅਨਾਜ ਚੋਰੀ ਕਰ ਲੈਂਦਾ। ਜਿਹੜੇ ਲੋਕ ਗੁਰੂ ਜੀ ਦੇ ਨਾਮ ਸਿਮਰਨ ਨਾਲ ਜੁੜੇ ਸਨ, ਉਹ ਦਾਨਵ ਉਹਨਾਂ ਦੇ ਘਰਾਂ ਚੋਂ ਤੇ ਖੇਤਾਂ ਵਿੱਚ ਨਹੀਂ ਸੀ ਜਾਂਦਾ। ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਖੋ ਦਾਨਵ ਨੂੰ ਉੱਥੋਂ ਕੱਢ ਕੇ ਦੂਜੇ ਇਲਾਕੇ ਭੇਜ ਦਿੱਤਾ। ਫਿਰ ਗੁਰੂ ਜੀ ਸੁੱਖ ਦੀ ਨੀਂਦ ਸੌ ਗਏ। ਜਦੋਂ ਸਵੇਰ ਹੋਈ ਤਾਂ ਗੁਰੂ ਜੀ ਇਸ਼ਨਾਨ ਕਰਕੇ ਬੈਠ ਗਏ ਤੇ ਫਿਰ ਉਸੇ ਤਰ੍ਹਾਂ ਪਹਿਲਾਂ ਵਾਂਗੂ ਨਗਰ ਵਸਾਉਣ ਦਾ ਕੰਮਕਾਰ ਕਰਾਉਣ ਲੱਗ ਪਏ। ਸਤਿਨਾਮ ਸ੍ਰੀ ਵਾਹਿਗੁਰੂ।